ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਅੱਜ ਲੱਗੇ ਆ ਛੋਟੀ ਜੀ ਮੱਕੀ ਦੇ ਸਪਰੇਅ ਕਰਨ। ਇਹ ਸਪਰੇਅ ਚੱਲਦੀ ਆ ਹੱਥ ਦੇ ਨਾਲ, ਕਿਉਂਕਿ ਜਿਹੜੀ ਕੱਖਾਂ ਵਾਲੀ ਸਪਰੇਅ ਆ ਉਹ ਗਿੱਲੇ ਗਿੱਲੇ ਖੱਤਿਆਂ 'ਚ ਬਾਹਲੀ ਕਰਨੀ ਪੈਂਦੀ ਆ, ਤਾਂ ਜਾ ਕੇ ਅਸਰ ਵਧੀਆ ਹੁੰਦਾ ਵਾ। ਅੱਜ ਸਪਰੇਅ ਚੱਲਦੀ ਆ ਕੱਖਾਂ ਵਾਲੀ, ਉਹੀ ਲੋਟਸ ਤੇ ਨਾਲ ਐਟਰਾਜਿਨ ਪਾਈ ਆਪਾਂ। ਤੇ ਇਹ ਖੱਤੇ ਦੇ ਵਿੱਚ ਥੋੜਾ ਮੋਥਾ ਹੀ ਆ, ਮੋਥਾ ਮਰ ਜਾਂਦਾ। ਸਪਰੇਅ ਆਪਾਂ ਇਹਦੇ ਨਾਲ ਤਾਂ ਕਰਦੇ ਕਿਉਂਕਿ ਨਾ ਜੇ ਉਹਦੇ ਨਾਲ ਕਰਦੇ ਆ, ਖੇਤ ਗਿੱਲਾ ਰੱਖਣਾ ਪੈਂਦਾ ਜ਼ਿਆਦੇ, ਉਹ ਥੋੜਾ ਸੁੱਕੇ ਖੱਤੇ 'ਚ ਵਾੜਨਾ ਪੈਂਦਾ, ਤਾਂ ਕਰਕੇ ਪ੍ਰੋਬਲਮ ਹੁੰਦੀ ਆ ਵੀ ਸੁੱਕੇ ਖੱਤੇ 'ਚ ਵਾੜਦੇ ਆ ਫਿਰ ਦਵਾਈ ਅਸਰ ਨਹੀਂ ਕਰਦੀ ਹਨਾ, ਫਿਰ ਦਵਾਈ ਅਸਰ ਘਟ ਜਾਂਦਾ ਤੇ ਉਹ ਪ੍ਰੋਬਲਮ। ਤੇ ਸਪਰੇਅ ਹੁਣ ਚੱਲਦੇ ਆ, ਤਾਂ ਹੀ ਬੰਦੇ ਹੱਥਾਂ ਨਾਲ ਲੱਗੇ ਹੋਏ ਆ। ਆਪਣੀ ਦੂਜੀ ਗੱਡੀ ਵਾਲੀ, ਇਹ 'ਚ ਪੰਪ 'ਚ ਪਾਣੀ ਭਰ ਕੇ ਰੱਖ ਲਿਆ ਸੀ ਕੱਖਾਂ ਵਾਲਾ, ਤੇ ਵੀ ਜਦੋਂ ਵੀ ਜਿੱਥੇ ਪਾਣੀ ਲੱਗਦਾ ਉਨੀ ਉਨੀ ਕਰਿਆ ਉਹਨਾਂ ਨੇ। ਹੁਣ ਜਿਵੇਂ ਇਹ ਖੱਤਾ ਵਾ, ਇਹ ਆਪਣਾ ਸੱਤ ਕਿੱਲਿਆਂ ਨੂੰ ਪਾਣੀ ਲੱਗ ਗਿਆ ਸੀ, ਇਹ ਸੱਤ ਕਿੱਲੇ ਪੂਰੇ ਗਾਰੇ ਵਰਗੇ ਪਏ ਆ ਦੇ ਖਾਲ 'ਚ ਵੀ, ਖਾਲ ਖੂਲ ਤੇ ਨਾਲ ਹੀ ਸਪਰੇਹਾਂ ਹੋਈ ਜਾਂਦੀਆਂ। ਮੈਨੂੰ ਬੰਨੇ ਬੁੰਨੇ ਦੇ ਨਾਲ ਸਮਾਰ ਕੇ ਮਾਰ ਦਿਓ, ਉਹ ਖੱਤੀ 'ਚ ਹੋ ਗਈ, ਉਹ ਨਾਲ ਨਾਲ ਮਾਰੇ ਆਉਣਾ ਸੀ ਸਮਾਰ ਕੇ। ਹਾਂ, ਰੋਡ ਤੇ ਬੰਨੇ ਬੁੰਨੇ ਨਾਲ। ਉਹ ਇਹ ਆ ਗਾ ਖੱਤੇ ਦਾ ਜੇ ਕਰਨੀ ਆ। ਆ ਹੋ ਗਿਆ ਸਾਰਾ, ਉਹ ਪਿਰਤਪਾਲ ਦੀ ਭਿੰਡੀ ਨਾਲ ਬਚਾ ਲਿਆ ਸੀ। ਆ ਖਾਲ ਖੂਲ ਤੇ ਮਾਰਤੀ ਆ, ਸਾਰੇ ਖਾਲਾਂ ਤੇ ਮਾਰ ਦੇਣੀ, ਵਿੱਚ ਵਾਲਿਆਂ ਤੇ ਵੀ। ਤੇ ਇਹ ਦੇਖ ਲਓ ਵੀ ਇਹ ਆਪਣਾ ਖਾਲ ਨਾ ਇਹਦਾ ਹੈਗਾ, ਪਾਣੀ ਜਾਂਦਾ ਚੜ ਕੇ, ਕਿਉਂਕਿ ਮੋਟਰ ਇੱਥੇ ਆ, ਪਾਣੀ ਜਾਣਾ ਇਹਦਾ ਉਹ ਸਕੂਟਰ ਕੋਲੇ, ਉਹ ਦੇ ਉੱਥੇ। ਤੇ ਖਾਲ ਉੱਚਾ ਰੱਖਿਆ ਹੋਇਆ, ਉੱਚਾ ਰੱਖ ਕੇ ਆਹ ਕਾਗਜ਼ ਜਿਹਾ ਪਾਇਆ ਫੇਰ ਵੀ ਇਹ ਆਪਣੇ ਗੁਆਂਢੀਆਂ ਦੀ ਮੱਕੀ ਆ, ਵੀ ਇੱਧਰ ਲੀਕ ਕਰਦਾ ਸੀ ਪਾਣੀ, ਤਾਂ ਹੁਣ ਕਾਗਜ਼ ਕੂਗਜ਼ ਦਿੱਤਾ ਇਹ ਤੇ ਪਾਇਆ। ਲੋ ਵੀ ਵੀਰੇ, ਕੰਬਾਈਨ ਦੀਆਂ ਬੈਲਟਾਂ ਸਮਾਨ ਲਿਆਂਦਾ ਅੱਜ, ਤੀਹ ਹਜ਼ਾਰ ਰੁਪਈਏ ਦਾ ਸਮਾਨ ਆਇਆ। ਬੈਲਟਾਂ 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 ਨੇ ਦੋ ਬੈਰਿੰਗ, ਤੇ ਇੱਕ ਆਪਾਂ ਇੱਕ ਮਸ਼ੀਨ ਦੀਆਂ ਪਾਈਆਂ ਨੇ ਆਪਣੇ ਉਹ ਕੀ ਕਹਿੰਦੇ ਹੁੰਦੇ ਆ ਰਸ ਬਾਰਾਂ। ਆਹ ਦੇਖ ਲਓ, ਬਸ ਆਹ ਸਮਾਨ, ਇੰਨਾ ਕੁ ਸਮਾਨ ਆਇਆ। ਸਾਰੀਆਂ ਬੈਲਟਾਂ ਹੀ ਨੇ ਐਤਕੀ, ਬੈਲਟਾਂ ਚੇਂਜ ਹੋਣ। ਦੋ ਦੋ ਬੈਲਟਾਂ ਦਾ ਸਪੇਅਰ ਮੰਗਾਈਆਂ ਇਹਦੇ ਵਿੱਚ। ਆਹ ਬੈਲਟ ਮਹਿੰਗੀ ਆ, ਆਹ ਵੱਡੀ ਬੈਲਟ ਆ, ਦੋ ਬੈਲਟਾਂ ਵਾਧੂ ਮੰਗਾਈਆਂ ਨੇ ਆ। ਤੇ ਇੱਕ ਆਹ ਦੋ ਬੈਰਿੰਗ ਸੀਗੇ, ਝਾਂਜਰ ਬੈਰਿੰਗ ਕਹਿੰਦੇ ਹੁੰਦੇ ਆ ਜਿਹਨਾਂ ਨੂੰ। ਬੈਰਿੰਗ ਦੀ ਕੀਮਤ ਹੈਗੀ ਆ ਦੋ ਹਜ਼ਾਰ ਰੁਪਏ ਦਾ ਇੱਕ ਬੈਰਿੰਗ ਆ, ਠੀਕ ਹੈ ਨਾ।
ਬਾਲ ਬੈਰਿੰਗ ਵੀ ਕਹਿ ਦਿੰਦੇ ਇਹਨੂੰ। ਆਹ ਬੈਰਿੰਗ, ਇਹ ਬੈਰਿੰਗ ਪਏ ਆ ਬਾਈ ਆਪਣੀ ਮਸ਼ੀਨ ਦੇ। ਇਹ ਸੀਗੀ ਬੈਰਿੰਗ ਸਹੀ ਆ, ਉਹ ਵੀ ਢਿੱਲ ਢੁੱਲ ਜੀ ਸੀਗੀ ਤਾਂ ਕਰਕੇ ਪਾਉਣ ਲੱਗਿਆ, ਤੇ ਪਾਉਣੇ ਚਾਹੀਦੇ ਪੈਣੇ ਸੀਗੇ। ਤੇ ਆਹ ਦੋ ਥਿੰਬਲਾਂ ਲੈ ਕੇ ਆਂਦੀ ਆ। ਚੱਕ ਲੈ ਬੈਲਟਾਂ ਨੂੰ। ਹਾਂ, ਆ ਚੱਕ ਓਏ। ਇਹ ਵੀ ਸਮਾਨ ਇੰਨਾ ਜਾਣੀ ਕਿ ਲੈ ਕੇ ਆਂਦਾ। ਤੇ ਇੱਕ ਇਹਦੀਆਂ ਰਸ ਬਾਰਾਂ ਪਾਈਆਂ ਇੱਕ ਮਸ਼ੀਨ ਦੀਆਂ, ਆਪਣੀ ਇੱਕੀ ਮਾਡਲ ਮਸ਼ੀਨ ਦੀਆਂ, ਉਹਦੀਆਂ ਰਸ ਬਾਰਾਂ ਪਾਈਆਂ। ਰਸ ਬਾਰਾਂ ਆਪਾਂ ਐਤਕੀ ਬੰਦੇ ਦਾ ਫੋਨ ਆ ਗਿਆ ਸੀ ਵੀ ਕਹਿੰਦਾ ਸਾਤੋਂ ਲੈ ਕੇ ਪਾ ਕੇ ਦੇਖਿਓ ਵੀ ਅਸੀਂ ਉਹਨੂੰ ਦਿੰਨੇ ਆ ਹਾਲੈਂਡ ਕੰਬਾਈਨ ਨੂੰ। ਤੇ ਮੈਂ ਕਿਹਾ ਚੱਲ ਠੀਕ ਆ। ਤੇ ਪਰ ਰੇਟ ਦਾ ਫਰਕ ਬਹੁਤ ਆ। ਇਹ ਬਾਹਰੋਂ ਆ ਗਈਆਂ ਆਪਾਂ ਨੂੰ ਪੰਤਾਲੀ ਸੌ ਰੁਪਏ ਦੀਆਂ, ਕੰਪਨੀ 'ਚ ਮਹਿੰਗੀਆਂ ਸੀ, ਪਰ ਮੈਨੂੰ ਲੱਗਦਾ ਉਨਾ ਚੱਲਣ ਦਾ ਫਰਕ ਬਹੁਤ ਪੈਣਾ, ਬਹੁਤ ਜ਼ਿਆਦਾ ਫਰਕ ਪਊ। ਦੋਨੇ ਬੈਟਰੀਆਂ ਨਵੀਆਂ ਧਰਤੀਆਂ ਇਹਦੀਆਂ, ਇਹਦੀਆਂ ਧਰਨੀਆਂ ਪੈਣੀਆਂ ਸੀ ਬਾਈ ਇੱਕੀ ਮਾਡਲ ਦੀਆਂ, ਡਾਊਨ ਹੋ ਗਈਆਂ ਬੈਟਰੀਆਂ। ਤੇ ਬਸ ਆ ਬੈਲਟਾਂ ਬੁਲਟਾਂ ਹੀ ਆਈਆਂ, ਹੋਰ ਕੋਈ ਸੰਦ ਸਮਾਨ ਨਹੀਂ ਪੈਣ ਵਾਲਾ ਇਹਨਾਂ ਦਾ। ਇਹ ਆਪਣੀ ਇੱਕੀ ਮਾਡਲ ਆ, ਦੇ ਲੋ ਇਹਦੀਆਂ ਸਪੈਕਾਂ ਬਿਲਕੁਲ ਹੀ ਰਗੜ ਗਈਆਂ। ਕੀ ਹੋ ਗਿਆ ਉੱਤੇ? ਆ ਦੇ ਲੋ ਸਪੈਕਾਂ ਗੁੱਲੀਆਂ ਬਣ ਗਈਆਂ ਹੁਣ ਇੱਕੀ ਮਾਡਲ ਦੀਆਂ। ਐਂ ਕਰਨਾ ਉੱਤੇ ਦਫ਼ਤਰ ਤੇ ਰੱਖ ਦੇ, ਦਫ਼ਤਰ 'ਚ ਮੇਜ਼ ਤੇ, ਮੇਜ਼ ਦੇ ਉੱਤੇ ਰੱਖ ਦੀ ਬਸ। ਹੋ ਗਿਆ ਨਾ ਸਾਰਾ? ਉਹ ਉਹ ਵੀ ਪਾ ਦੇ ਤੂੰ। ਹਾਂ, ਲੈ ਕੇ ਆਇਆ ਮੈਂ। ਮਸ਼ੀਨਾਂ ਖੋਲਣ ਲੱਗੇ ਅੱਜ ਤੇ ਹੁਣ ਇਹਨੂੰ ਧਵਾਵਾਂਗੇ। ਕਿਵੇਂ ਖੋਲ ਕੇ ਤੇ ਸਾਰੀ ਮਸ਼ੀਨ ਨੂੰ ਧਵਾਉਂਦੇ ਆ ਹੁਣ ਆਪਾਂ। ਇਹ ਇਹਦਾ ਵਿੱਚੋਂ ਆ ਹਾਲਾਤ। ਲਓ ਵੀ ਵੀਰੇ, ਰੰਗ ਕਰਨ ਲੱਗੇ ਹਲਾਂ ਹੁਲਾਂ ਨੂੰ, ਤੇ ਦੇਖੋ ਕਿੰਨਾ ਸੋਹਣਾ ਰੰਗ ਬਣਿਆ ਹਨਾ, ਬਹੁਤ ਪਿਆਰਾ ਰੰਗ ਬਣਿਆ। ਉਤਲਿਆਂ ਨੂੰ ਪੀਲਾ ਕਰ ਦੇਣਾ ਇਹਨਾਂ ਨੂੰ, ਆ ਇਹਨਾਂ ਨੂੰ ਪੀਲਾ ਕਰ ਦੇਣਾ, ਤੇ ਬਹੁਤ ਹੀ ਪਿਆਰਾ ਰੰਗ ਬਣਿਆ ਸਾਰਾ। ਪੂਰਾ ਟੌਪ ਕੁਆਲਿਟੀ ਦਾ ਰੰਗ ਲਿਆ ਬਾਈ ਐਸਪਾ ਦਾ। ਮੈਂ ਕਹਿੰਦਾ ਐਨ ਰਗੜਿਆ ਰੁਗੜਿਆ ਇੰਨਾ ਕਿ ਮੁਲਾਇਮ ਆ, ਪੂਰੇ ਮੁਲਾਇਮ ਮੁਲਾਇਮ ਪਿਆ ਹਲ। ਦੇਖ ਲਓ, ਸਾਰੇ ਹਲ ਕਰ ਲਏ, ਹਲ ਹੋ ਗਏ, ਸੁਹਾਗੇ ਸੁਹਾਗੇ ਹੋ ਗਏ, ਆਹਾ ਹੋ ਗਿਆ ਤਿੰਨ ਟੰਗਾ ਜਿਹਾ, ਜਿੰਦੇ ਹੋ ਗਏ, ਤਵੀਆਂ ਕਰਨੀਆਂ ਹਜੇ ਵੱਡੀਆਂ ਸਮਾਨ। ਤੇ ਮਸ਼ੀਨਾਂ ਦੋਨੇ ਰਿਪੇਅਰ ਹੋ ਗਈਆਂ। ਆਹ ਮਸ਼ੀਨ ਦਾ ਰਹਿੰਦਾ ਸੀ ਥ੍ਰੈਸ਼ਰ ਆਉਣ ਵਾਲਾ, ਉਹ ਥ੍ਰੈਸ਼ਰ ਅੱਜ ਆ ਗਿਆ ਰਸ ਬਾਰਾਂ ਲਾ ਕੇ। ਤੇ ਰਸ ਬਾਰਾਂ ਲਾ ਕੇ ਆਪਣੇ ਆਹ ਮਸ਼ੀਨ ਦੇ ਪਹਿਲੀ ਚੀਜ਼ ਆਪਾਂ ਦੇਸੀ ਪਾਈ ਆ। ਤੇ ਤੁਸੀਂ ਦੇਖ ਲਓ ਵੀ ਦੋ ਹਜ਼ਾਰ ਇੱਕੀ ਮਾਡਲ ਦੀਆਂ ਰਸ ਬਾਰਾਂ ਹੁਣ ਪਈਆਂ ਇਹਦੀਆਂ, ਤੇ ਪਹਿਲੀ ਚੀਜ਼ ਆਪਾਂ ਦੇਸੀ ਪਾਈ ਆ ਇਹਦੇ ਰਸ ਬਾਰਾਂ ਵੀ, ਜਾਣੀ ਕਿ ਆਮ ਲੈ ਕੇ ਬੰਦਾ ਕਹਿੰਦਾ ਵੀ ਪੂਰੀਆਂ ਚੱਲਣਗੀਆਂ। ਮੈਂ ਕਿਹਾ ਚੱਲ ਦੇਖਦੇ ਹਾਂ। ਤੇ ਦੇਖ ਲਓ ਬਾਈ ਰੰਗ, ਤੇ ਦੋਨੇ ਕੰਬਾਈਨਾਂ ਰਿਪੇਅਰ ਹੋ ਗਈਆਂ ਆਪਣੀਆਂ। ਤੇ ਰਿਪੇਅਰ ਹੋਣ ਤੋਂ ਬਾਅਦ ਤੁਹਾਨੂੰ ਦੱਸਿਆ ਵੀ ਇੱਕ ਬਸ ਬੈਲਟਾਂ ਪਾਈਆਂ ਨੇ ਤੇ ਦੋ ਬੈਰਿੰਗ ਪਏ ਆ, ਹੋਰ ਕੋਈ ਵੀ ਕੰਮ ਨਹੀਂ ਨਿਕਲਿਆ ਜਾਂ ਨਾ ਸੀਗਾ ਉਹਨਾਂ ਦਾ। ਤੇ ਇੱਕ ਮੁਗਲੈਲ ਬਦਲੀ ਕਰਨਾ ਤੀਹ ਹਜ਼ਾਰ ਦਾ। ਇਹ ਬੈਲਟਾਂ ਬੁਲਟਾਂ ਆਈਆਂ, ਬੈਲਟਾਂ ਦਾ ਚਲੋ ਜਿਹੜੀਆਂ ਦੋ ਉਹ ਗੇਅਰ ਵਾਲੀਆਂ ਨੇ ਉਹ ਇੱਕ ਦੋ ਵਾਧੂ ਹੀ ਲੈ ਕੇ ਆਂਦੀਆਂ ਕਿ ਹਜੇ ਪਾਉਣੀਆਂ ਤਾਂ ਹੈ ਨਹੀਂ ਉਹ ਦੋ, ਉਹਦੇ ਕਰਕੇ ਤੀਹ ਹਜ਼ਾਰ ਰੁਪਇਆ ਬਣਿਆ ਆਪਣਾ। ਤੀਹ ਹਜ਼ਾਰ ਰੁਪਇਆ ਉਹ ਬਣਿਆ, ਤੀਹ ਹਜ਼ਾਰ ਰੁਪਇਆ ਉਹ ਬਣਿਆ ਆਪਣਾ। ਤੇ ਚੁਤਾਲੀ ਪਤਾ ਨਹੀਂ ਛਿਆਲੀ ਸੌ ਦੀਆਂ ਰਸ ਬਾਰਾਂ ਆਈਆਂ ਸੀਗੀਆਂ ਜਿਹੜੀਆਂ ਦੀਆਂ ਮੈਂ ਲੈ ਕੇ ਆਇਆ, ਤੇ ਇੰਨਾ ਫਰਕ ਸੀਗਾ ਹਨਾ। ਤੇ ਬਾਕੀ ਜੋ ਵੀ ਇੰਨੀ ਖਰਚਾ ਆਇਆ ਰਿਪੇਅਰ ਤੇ, ਹੋਰ ਕੋਈ ਨਹੀਂ। ਤੇ ਹੁਣ ਜਿਹੜਾ ਲੱਗਣਾ ਵਾ ਤੇ ਇੰਨਾ ਖਰਚਾ ਆਇਆ ਵੀਰੇ ਦੇਖ ਲਓ ਹਨਾ। ਤੇ ਕੁਆਲਿਟੀ ਦਾ ਫਰਕ ਤਾਂ ਹੈਗਾ ਨਾ, ਬਹੁਤ ਬਹੁਤ ਜ਼ਿਆਦਾ ਮੈਟਰ ਕਰਦੀ ਆ ਕੁਆਲਿਟੀ ਬਾਈ। ਤੇ ਹੋਰ ਰੁਪਈਆ ਕੋਈ ਨਹੀਂ ਲੱਗਿਆ। ਤੇ ਮੁਗਲੈਲ ਬਦਲਣ ਤੇ ਹੁਣ ਲੱਗਣਾ, ਦੋਨੇ ਇੰਜਣਾਂ ਦੇ ਬਦਲਣੇ, ਬਦਲੀ ਕਰਨੇ ਆ, ਮੁਗਲੈਲ ਵੀ ਬਦਲਣੇ ਆ, ਸ਼ਾਇਦ ਡੈਕਸ਼ਨ ਡੁਕਸ਼ਨ ਵਾਲੇ ਤੇਲ ਚੇਂਜ ਹੋਣਗੇ ਤੇ ਸਾਰੇ ਚੇਂਜ ਹੋਣੇ ਆ। ਜੇ ਹਾਈਡ੍ਰੋਲਿਕ ਵੀ ਹੋਇਆ ਤੇ ਉਹ ਵੀ ਕਰਨਾ ਪੈਣਾ। ਤੇ ਬਸ ਯਾਨੀ ਕਿ ਆਹ ਖਰਚਾ ਆਇਆ ਹਨਾ, ਦੇਖ ਲਓ ਵੀ ਤੁਹਾਡੇ ਮੂਹਰੇ ਆ ਹਨਾ ਕਿ ਕਿੰਨਾ ਕੁ ਖਰਚਾ ਆਉਂਦਾ। ਦੋ ਮਸ਼ੀਨਾਂ ਹੋ ਗਈਆਂ ਦੇ ਲਈ ਕਿੰਨੇ ਸਾਲਾਂ ਬਾਅਦ ਰਸ ਬਾਰਾਂ ਬਦਲੀ ਹੋਈਆਂ, ਤੇ ਹਜੇ ਤੱਕ ਐਲੀ ਪੈਡ ਪੈਡ ਹੋਈ ਆ ਸਾਰੇ ਕੁਛ ਹਨਾ। ਤੇ ਬਹੁਤ ਚੀਜ਼ਾਂ ਨੇ ਜਿਹੜੀਆਂ ਉਹੀ ਚੱਲਦੀਆਂ ਨੇ ਹਨਾ। ਤੇ ਬਹੁਤ ਵੀਰਾਂ ਦਾ ਹੁੰਦਾ, ਸਾਰਿਆਂ ਸਾਰਿਆਂ ਦੇ ਕੁਐਸਚਨ ਇਹੀ ਹੁੰਦਾ ਵਾ ਵੀ ਆਪਣਾ ਕਿੱਦਾਂ ਵੀ ਡਰ ਤਾਂ ਹਰੇਕ ਵੀਰ ਦੇ ਮਨ 'ਚ ਹੁੰਦਾ ਹਨਾ, ਕਿਉਂਕਿ ਬਈ ਪੈਸੇ ਲਾਉਣੇ ਆ ਹਨਾ ਹਰ ਇੱਕ ਨੇ। ਤੇ ਬਸ ਪ੍ਰੋਬਲਮ ਕੀ ਵੀ ਕਿਸੇ ਨੂੰ ਵੀ ਵੀਰੇ ਇਹਦੀ ਹਾਲੈਂਡ ਦੀ ਕੰਬਾਈਨ ਦੀ ਖਾਸੀਅਤ ਹੀ ਇਹ ਆ ਕਿ ਇਹਦੇ ਰਿਪੇਅਰ ਹੀ ਨਹੀਂ ਹੋ ਵੀ ਸਮਾਨ ਹੀ ਨਹੀਂ ਪੈਂਦਾ, ਇਹੀ ਇੱਕ ਖਾਸੀਅਤ ਆ ਹਨਾ। ਕਿ ਚਲੋ ਹੁਣ ਤਾਂ ਇਹਨਾਂ ਨੇ ਹੱਬ ਬਣਾ ਤੀ ਆ, ਮੇਨ ਹੱਬ ਆਪਣੀ ਮੋਗੇ ਬਣ ਗਈ ਆ, ਸਾਨੂੰ ਤਾਂ ਬਹੁਤ ਨੇੜੇ ਹੋ ਗਿਆ। ਜਿਹੜੇ ਵੀ ਵੀਰ ਨੂੰ ਸਮਾਨ ਚਾਹੀਦਾ ਉੱਥੇ ਮੋਗੇ ਮੋਗੇ ਮਿਲ ਜਾਂਦਾ, ਜਿਨ੍ਹਾਂ ਕੋਲੇ ਹਾਲੈਂਡ ਕੰਬਾਈਨ ਆ। ਮੋਗੇ ਆਪਣੇ ਹੈਗੇ ਆ ਉਹ ਆਪਣੇ ਆਸ਼ੂ ਹੁਣੀ ਆ ਜਿਹੜੇ ਹਾਲੈਂਡ ਟਰੈਕਟਰ ਵੇਚਦੇ ਆ, ਉਹਨਾਂ ਦੇ ਕੋਲ ਹੈਗਾ ਸਾਰਾ ਸਮਾਨ, ਉਹਨਾਂ ਤੋਂ ਮਿਲ ਜਾਂਦਾ ਤੇ ਕੋਈ ਦਿੱਕਤ ਨਹੀਂ ਹੈਗੀ। ਉਹਨਾਂ ਦੇ ਬੰਦਾ ਵੀ ਵਧੀਆ ਰੱਖਿਆ ਹੋਇਆ, ਰੇਸ਼ਮ ਨਵਾਂ ਮੁੰਡੇ ਦਾ, ਉਹ ਸਾਰਾ ਸਮਾਨ ਉਹਨੂੰ ਪਤਾ, ਉਹਨੂੰ ਫੋਨ ਕਰੋ ਜਦ ਮਰਜੀ, ਉਹ ਤੋਂ ਸਮਾਨ ਪੁੱਛ ਲਓ। ਤੇ ਕੰਮ ਕੁਮ ਸਾਰਾ ਹੋ ਗਿਆ ਫਿਨਿਸ਼, ਬੰਦੇ ਬੰਦੇ ਚਲੇ ਗਏ ਸਾਰੇ ਆਪਣੇ ਘਰ ਨੂੰ ਤੇ ਕੋਈ ਨਹੀਂ ਹੈਗਾ ਹੁਣ ਉਰੇ। ਤੇ ਟਰਾਲੀਆਂ ਟਰੂਲੀਆਂ ਦੀਆਂ ਜਾਲੀਆਂ ਜੂਲੀਆਂ ਡਾਲੇ ਡੂਲੇ ਲਾਤੇ, ਦੂਜੇ ਲੋਟ ਕਣਕ ਨੂੰ ਕਰ ਲੀਆਂ ਤਿਆਰ ਸਭ ਕੁਝ। ਤੇ ਹਟ ਜੋ ਹਟ ਜੋ ਸਾਲਿਓ, ਤੁਸੀਂ ਉੱਧਰ ਰਹਿ ਲਿਆ ਕਰੋ, ਕਿਉਂ ਸੜਕ ਤੇ ਮਰਨਾ ਤੁਸੀਂ। ਸ਼ੈੱਡ ਸ਼ੁੱਡ ਸਾਰਾ ਹੁਣ ਖਾਲੀ ਹੁੰਦਾ ਬਸ, ਝਾੜੂ ਝੂੜੂ ਲਾਤਾ ਕੱਲ ਸਮਾਨ ਸਾਰਾ ਤੇ ਵਿਹਲੇ ਹੁਣ ਕੋਈ ਬਸ ਵਿਹਲੇ ਜਿਹੇ ਹੁੰਨੇ ਆ, ਨਾ ਬਾਹਲਾ ਕੰਮ ਕਰਨਾ ਵਾਸਤੇ। ਲਓ ਜੀ, ਸਾਰੀ ਫਾਰਮ ਦੀ ਸਫਾਈ ਸਫੂਈ ਕਰ ਲਈ। ਹੁਣ ਕੱਲ ਨੂੰ ਟਾਈਮ ਲੱਗੂਗਾ ਤਾਂ ਇਹਨੂੰ ਜ਼ਰੂਰ ਧੋਵਾਂਗੇ ਆਪਣਾ ਆਹ ਫਰਸ਼ ਨੂੰ, ਉਹ ਪਰਲੇ ਫਰਸ਼ ਨੂੰ ਵੀ ਧੋਣਾ, ਇਹਨੂੰ ਵੀ ਲੈ ਕੇ ਦੂਜੇ ਲੋਟ ਧੋਵਾਂਗੇ। ਤੇ ਹੁਣ ਬਸ ਕਣਕ ਦੀਆਂ ਤਿਆਰੀਆਂ ਚੱਲਦੀਆਂ, ਹੋਰ ਤਾਂ ਹੁਣ ਕੁਛ ਨਹੀਂ, ਵਿਹਲੇ ਆ ਬਾਕੀ। ਹੁਣ ਸਾਉਣ ਦੇ ਲੋ, ਹੁਣ ਵਿਹਲੇ ਹੋ ਗਏ, ਹੁਣ ਸਾਰੀ ਦਿਹਾੜੀ ਟਾਈਮ ਨਹੀਂ ਲੰਘਦਾ ਵੀ ਹਾਂ ਹੁੰਦਾ। ਹੁਣ ਹੁੰਦੇ ਆ ਵੀ ਘਰੇ ਹੀ ਹੋਏ, ਵੀ ਘਰੇ ਕੰਮ ਵਿਹਲੇ, ਬਸ ਇਦਾਂ ਹੀ ਚੱਲੀ ਜਾਂਦਾ ਰਹਿੰਦਾ ਕੰਮ ਕਾਰ ਇਹ ਬਸ। ਕਦੀ ਇੱਧਰ ਨੂੰ ਦੇ ਲਓ ਜਿਹੜਾ ਵਿਹਲੇ ਫਿਰਦਿਆਂ ਨੂੰ ਭੁੱਖ ਲੱਗੀ ਜਾਂਦੀ ਰਹਿੰਦੀ ਹੈ ਮਿੰਟਾਂ ਮਿੰਟਾਂ 'ਚ, ਹਨਾ, ਘਰਦਿਆਂ ਨੂੰ ਤੰਗ ਕਰੀ ਜਾਈਦਾ। ਨਾ ਕੱਲ ਨੂੰ ਮਸ਼ੀਨ ਢੱਕਣੀ ਆ ਸਾਰੀ। ਮਸ਼ੀਨ ਦੇ ਉੱਤੇ ਆਪਣੇ ਕੋਲ ਤਰਪਾਲ ਹੈਗੀ ਆ, ਮਸ਼ੀਨ ਧੋਤੀ ਸੀ ਨਾ ਆਪਾਂ ਸਾਰੀ, ਮੋਟਰਾਂ ਦੇ ਉੱਤੇ ਦੇ ਕੇ ਗੱਟੂ ਸਾਰੀ ਮਸ਼ੀਨ ਸਾਫ਼ ਕਰਤੀ, ਤਾਂ ਹੀ ਮਸ਼ੀਨ ਚਮਕਦੀ ਪਈ ਆ। ਸਾਰੀ ਧੋਤੀ ਸੀ ਮਸ਼ੀਨ। ਹੁਣ ਮਸ਼ੀਨ ਬਾਅਦ ਢੱਕ ਦੇਣੀ ਆ ਇਹ ਤੇ ਸਾਰਾ ਕੰਮ ਮੁੱਕ ਗਿਆ। ਵਿੱਚ ਵੀਰ ਬਹੁਤਿਆਂ ਨੇ ਕਹਿਣਾ ਵੀ ਮਸ਼ੀਨ ਦੀ ਸਿਫਤ ਕਰਦਾ। ਵੀਰੇ ਮੈਂ ਮਸ਼ੀਨ ਦੀ ਸਿਫਤ ਨਹੀਂ ਕਰਦਾ, ਮੈਂ ਸਿਰਫ ਇੱਕ ਕੁਆਲਿਟੀ ਦੀ ਸਿਫਤ ਕਰਦਾ ਹੁੰਦਾ, ਠੀਕ ਨਹੀਂ? ਕਿ ਜਿਹੜੀ ਚੀਜ਼ ਤੇ ਆਪਣਾ ਇੰਨਾ ਟਾਈਮ ਹੋ ਗਿਆ ਹਨਾ, ਪੈਸੇ ਲਾਏ ਆ, ਤੁਸੀਂ ਦੇਖ ਲਓ ਵੀ ਪਹਿਲੀ ਮਸ਼ੀਨ ਆਪਣੀ ਦੋ ਹਜ਼ਾਰ ਇੱਕੀ ਮਾਡਲ ਆ, ਵੀ ਉਹ ਕਿਸ਼ਤਾਂ ਤੋਂ ਵੀ ਫ੍ਰੀ ਹੋ ਗਈ ਹਨਾ, ਤੇ ਉਹਦੀ ਹਜੇ ਤੱਕ ਰਿਪੇਅਰ ਨਹੀਂ ਆਪਾਂ ਕਰੀ ਪੂਰੀ ਫੁੱਲ ਖੋਲ ਕੇ। ਹੁਣ ਵੀ ਸਿਰਫ ਇਕੱਲਾ ਥ੍ਰੈਸ਼ਰ ਬਦਲੀ ਕਰਿਆ, ਥ੍ਰੈਸ਼ਰ ਦੀਆਂ ਰਸ ਵਾਰਾਂ ਲੱਗੀਆਂ ਇੱਕ, ਤੇ ਉਹਦੇ ਦੋ ਤਿੰਨ ਬੈਲਟਾਂ ਪਈਆਂ ਤੇ ਜਿਹੜੀਆਂ ਪਈਆਂ ਹਨਾ, ਤਿੰਨ ਬੈਲਟਾਂ, ਜਾਣੀ ਕਿ ਉਹ ਵੀ ਜਮਾਂ ਟੁੱਟੀਆਂ ਨਹੀਂ ਸੀ, ਟੱਕ ਲੱਗੇ ਹੋਏ ਸੀ। ਤਾਂ ਮੈਂ ਕਿਹਾ ਵੀ ਔਖੀ ਜਗ੍ਹਾ ਫਿਰ ਟਾਈਮ ਲੱਗਦਾ, ਉਦੋਂ ਗਰਮੀ ਹੁੰਦੀ ਆ ਵੀ ਗਰਮ ਹੋ ਜਾਂਦੀ, ਤੁਸੀਂ ਬਦਲੀ ਕਰ ਦਿਓ ਵੀ ਉਹ ਸਪੇਅਰ 'ਚ ਰੱਖ ਲਓ ਹਨਾ। ਤੇ ਦੋ ਉਹਦੇ ਬੈਰਿੰਗ ਪਏ ਆ ਥ੍ਰੈਸ਼ਰ ਵਾਲੀ, ਦੋਨੇ ਪਾਸੇ ਵਾਲੇ ਬੈਰਿੰਗ ਆਪਾਂ ਨਵੇਂ ਪਾਤੇ ਆ, ਉਹ ਹੁਣ ਖਰਾਬ ਹੋ ਗਏ ਸੀ ਜਦ ਦੇ ਆਪਾਂ ਚੇਂਜ ਨਹੀਂ ਸੀ ਕਰੇ, ਉਹੀ ਆ ਹਨਾ। ਤੇ ਬਾਕੀ ਵੀਰੇ ਹੋਰ ਕੁਛ ਨਹੀਂ ਉਹਨੂੰ ਕਦੇ ਪ੍ਰੋਬਲਮ ਆਈ। ਇੱਕ ਗੇਅਰ ਜ਼ਰੂਰ ਉਦੋਂ ਆਪਣਾ ਹੋਇਆ ਸੀ, ਟੁੱਟਿਆ ਸੀਗਾ ਗੇਅਰ ਹਾਂਡੀ, ਤੇ ਨਹੀਂ ਕਦੇ ਕੋਈ ਪ੍ਰੋਬਲਮ ਨਹੀਂ ਆਈ ਉਹਨੂੰ। ਤੇ ਬਸ ਇਹੀ ਚੀਜ਼ਾਂ ਦੀ ਆਈ ਆ ਪ੍ਰੋਬਲਮ ਜੋ ਵੀ ਹੋਈ ਆ। ਤੇ ਪਰ ਵੀ ਦੇਖ ਲਓ ਹਨਾ ਕਿ ਨਹੀਂ ਆਪਾਂ ਦੂਜੀਆਂ ਆਪਣੀ ਹੋਰ ਕੰਬਾਈਨਾਂ ਨੇ ਬਾਈ ਰਿਪੇਅਰ ਮਿੰਟਾਂ 'ਚ ਭਾਲ ਲੈਂਦੀਆਂ, ਹਰੇ ਉਸੇ ਸੀਜ਼ਨ ਹੀ ਬੰਦਾ ਕਈ ਬੰਦੇ ਖੋਲ ਲੈਂਦੇ ਆ ਹਨਾ ਕਿ ਸਾਰੀਆਂ ਮਸ਼ੀਨਾਂ। ਮੈਂ ਐਤਕੀ ਵੀ ਦੇਖੀ ਸੀ ਵੀਡੀਓ, ਨਵੀਂ ਮਸ਼ੀਨ ਲਿਆਉਣ ਤੋਂ ਬਾਅਦ ਵੀ ਖੋਲ੍ਹ ਲਈ ਸਾਰੀ। ਤੇ ਵੀ ਆਪਾਂ ਨੂੰ ਕੁਆਲਿਟੀ ਨਾਲ ਪਿਆਰ ਆ ਯਾਰ, ਚਾਹੇ ਮੈਂ ਤਾਂ ਇੱਥੇ ਵੀ ਕਹਿੰਦਾ ਕਿ ਹਾਂ ਜਿਹੜੇ ਬੰਦੇ ਕੁਆਲਿਟੀ ਦਿੰਦੇ ਆ ਉਹਨਾਂ ਨਾਲ ਆਪਾਂ ਨੂੰ ਪਿਆਰ ਚਾਹੀਦਾ ਵੀ ਹਾਂ ਉਹਨਾਂ ਦਾ ਉਹਨਾਂ ਦਾ ਪ੍ਰੋਡਕਟ ਲੈਣੇ ਚਾਹੀਦੇ ਜਿਹੜੇ ਕੁਆਲਿਟੀ ਦਿੰਦੇ ਆ। ਤੇ ਪਰ ਵੀ ਬਸ ਇਹੀ ਗੱਲ ਆ ਕਿ ਪਤਾ ਨਹੀਂ ਕਿਉਂ ਨਹੀਂ ਕੁਆਲਿਟੀ ਦੇ ਹੁੰਦੇ ਹਾਲੈਂਡ। ਮੈਂ ਕਿਸੇ ਵੀ ਚੀਜ਼ ਦੀ ਐਂ ਸਿਫਤ ਨਹੀਂ ਕਰਦਾ ਵੀ ਹਾਂ ਇਹ ਬਹੁਤ ਵਧੀਆ, ਨਹੀਂ ਵੀਰੇ, ਇਹਦੀ ਸੈਟਿੰਗ ਸ਼ੂਟਿੰਗ ਕਰਨੀ ਆਪਣੇ ਹੱਥ ਵੱਸ ਆ ਸਾਰੀ, ਉਹ ਡਰਾਈਵਰਾਂ ਦੇ ਹੱਥ ਵੱਸ ਆ। ਤੇ ਜਦੋਂ ਆਪਾਂ ਨੂੰ ਆਪ ਨੂੰ ਨੌਲੇਜ ਆ ਜਾਂਦੀ ਆ ਤੇ ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ, ਠੀਕ ਨਹੀਂ? ਤੇ ਬਸ ਇਹੀ ਚੀਜ਼ਾਂ ਨੇ, ਹੋਰ ਇਹਦੇ ਵਿੱਚ ਕੁਝ ਨਹੀਂ ਹੈਗਾ ਦੇਖਣਾ ਕਰਨ ਨੂੰ। ਤੇ ਸਮਾਨ ਬਸ ਹਾਂ ਇੱਕ ਇਹੀ ਚੀਜ਼ ਹੈਗੀ ਆ ਇਹਦੀ ਮੇਨ ਕਿ ਇਹਦੇ ਵਿੱਚ ਸਮਾਨ ਜੋ ਵੀ ਪਾਉਣਾ ਬਸ ਓਰੀਜਨਲ ਪਾਵੋ ਬਸ, ਤੇ ਹੋਰ ਕੋਈ ਵੀ ਨਹੀਂ ਦਿੱਕਤ ਆਉਂਦੀ। ਤੇ ਜਦੋਂ ਵੀ ਸਮਾਨ ਪਾਉਣਾ ਓਰੀਜਨਲ ਪਾਇਓ ਬਸ, ਕੋਈ ਪ੍ਰੋਬਲਮ ਹੀ ਨਹੀਂ ਆਉਂਦੀ। ਜਿਹੜਾ ਵੀ ਕੋਈ ਮਾੜਾ ਮੋਟਾ ਪੈਂਦਾ, ਬੈਲਟ ਵੀ ਇਹਦੇ ਦੇਸੀ ਬੈਲਟਾਂ ਨਹੀਂ ਕੰਮ ਕਰਦੀਆਂ ਆਪਣੀਆਂ, ਕਿਉਂਕਿ ਇਹਦੀਆਂ ਸਪੀਡਾਂ ਹੋਰ ਆ, ਆਪਣੇ ਬੈਲਟਾਂ ਦੇ ਨੰਬਰ ਉਸ ਹਿਸਾਬ ਨਾਲ ਨਹੀਂ ਹੈਗੇ ਤੇ ਉਹ ਨਹੀਂ ਵਰਕ ਕਰਦੇ ਉਹਨਾਂ ਤੇ ਉਹ ਟੁੱਟ ਜਾਂਦੇ ਆ, ਇਹਦੀ ਝਾਲ ਨਹੀਂ ਚੱਲਦੀ। ਜਿਹੜੀ ਇਹਦੀਆਂ ਬੈਲਟਾਂ ਨੇ ਉਹ ਬਾਈ ਕਿੰਨਾ ਕਿੰਨਾ ਚਿਰ ਨਹੀਂ ਟੁੱਟਦੀਆਂ, ਇਹ ਚੀਜ਼ਾਂ ਨੇ।